ਸਤਿ ਸ਼੍ਰੀ ਅਕਾਲ ਦੋਸਤੋ, Punjabnewsline24 ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੀ ਰਾਤ ਚੋਰਾਂ ਨੇ ਇੱਕ ਆੜਤ ਦੀ ਦੁਕਾਨ ਤੇ ਹੱਥ ਸਾਫ਼ ਕਰਦਿਆਂ ਇੱਕ ਗੱਲਾ, ਉਸ ਦੇ ਵਿੱਚ ਕੁਝ ਜ਼ਰੂਰੀ ਕਾਗਜ਼ਾਤ, ਚੈੱਕ ਬੁੱਕ ਅਤੇ ਕੁਝ ਨਗਦ ਰਾਸ਼ੀ ਸਮੇਤ ਇੱਕ ਇਨਵਰਟਰ ਦਾ ਬੈਟਰਾ ਚੁੱਕ ਕੇ ਲੈ ਗਏ। ਦੁਕਾਨ ਮਾਲਕ ਤਰਸੇਮ ਚੰਦ ਨੇ ਪੁਲਿਸ ਨੂੰ ਸੂਚਿਤ ਕੀਤਾ। ਤਫਤੀਸ਼ ਕਰਨ ਲਈ ਆਏ ਏਐਸਆਈ ਪੂਰਨ ਸਿੰਘ ਮੌਕੇ ਤੇ ਪਹੁੰਚ ਕੇ ਘਟਨਾ ਜਾਂਚ ਕੀਤੀ ਸ਼ੁਰੂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਤੁਹਾਡਾ ਆਪਣਾ ਚੈਨਲ Punjabnewsline24। ਇਹ ਬਾਈ, ਤੁਹਾਡਾ ਨਾਮ ਜੀ?
ਮੇਰਾ ਨਾਮ ਤਰਸੇਮ ਚੰਦ ਜੀ।
ਤਰਸੇਮ ਚੰਦ, ਜਿਹੜੀ ਚੋਰੀ ਦੀ ਘਟਨਾ ਹੋਈ ਹੈ ਉਹਦੇ ਬਾਰੇ ਦੱਸੋ ਕੁਝ ਸਾਨੂੰ ਜੀ।
ਅੱਜ ਤਕਰੀਬਨ ਜੋ ਕੈਮਰੇ ਦਿਖਾ ਰਹੇ ਨੇ, ਉਹ 2:08 ਮਿੰਟ ਦੀ ਇਹ ਵਾਰਦਾਤ ਹੋ ਰਹੀ ਹੈ।
ਅੱਛਾ।
ਤੇ ਉਹਨਾਂ ਨੇ ਗੱਲਾ ਵੀ ਚੁੱਕਿਆ ਕੇ ਜਿੰਦਾ ਤੋੜ ਕੇ ਬਾਹਰੋਂ।
ਠੀਕ ਹੈ।
ਤੇ ਕੀ ਹੁੰਦਾ ਹੈ, ਬਾਕੀ ਕੈਸ਼ ਦੀ ਗੱਲੇ ਦੇ ਵਿੱਚ 30,000 ਰੁਪਇਆ, ਬਾਕੀ ਉਹਦੇ ਚੈੱਕ ਬੁੱਕ ਨੇ, ਕਾਗਜ਼ ਪੱਤਰ ਨੇ ਤੇ ਕੀ ਹੁੰਦਾ ਹੈ, ਬਾਕੀ ਲੇਬਰ ਦਾ ਸਮਾਨ ਸੀਗਾ। ਇਹ ਕੀ ਹੁੰਦਾ, ਇੱਕ ਨਵੀਂ ਤਾਰ ਦਾ ਰੋਲ ਪਿਆ ਸੀ, ਉਹ ਸੀਗਾ, ਕੀ ਹੁੰਦਾ, ਬਾਕੀ ਹੋਰ ਤੋੜ ਭੰਨ ਕਰਕੇ ਗਏ ਨੇ ਜਿਹੀ ਉਹਨਾਂ ਤੋਂ।
ਐਸਟੀਮੇਟਡ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੀ?
ਨੁਕਸਾਨ ਤਾਂ ਜੀ ਆਪਾਂ ਸਾਰਾ ਲਾਵਾਂਗੇ 50,000 ਰੁਪਏ ਦੇ ਬੈਠੂਗੇ ਜੀ, 30,000 ਤਾਂ ਕੈਸ਼ ਹੀ ਹੋ ਗਿਆ ਜੀ।
ਅੱਛਾ।
ਬਾਕੀ ਬੈਟਰਾ ਹੋ ਗਿਆ ਇਨਵਰਟਰ ਦਾ ਨਵਾਂ।
ਠੀਕ ਹੈ।
ਹਾਂਜੀ।
ਤੇ ਇਹਦੇ
ਕੀ ਮੰਗ ਕਰਦੇ ਜੀ ਤੁਸੀਂ?
ਸਾਡੀ ਮੰਗ ਤਾਂ ਇਹੀ ਹੈ ਜੀ ਵੀ ਕੀ ਹੁੰਦਾ, ਸਾਡਾ ਜਿਹੜਾ ਸਮਾਨ ਹੈ ਸਾਨੂੰ ਬਰਾਮਦ ਕੀਤਾ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ, ਅੱਗੇ ਨੂੰ ਇਹ ਵਾਰਦਾਤ ਨਾ ਹੋਵੇ।
ਰਿਪੋਰਟ ਲਿਖਾਏ ਤੁਸੀਂ?
ਰਿਪੋਰਟ ਹਾਂਜੀ, ਐਪਲੀਕੇਸ਼ਨ ਭੇਜਤੀ ਹੈ।
ਠੀਕ।
ਤੇ ਚੋਰੀ ਹੋਈ ਹੈ, ਇਹ ਕੀ ਕੀ ਮਾਲਕ ਹੈ? ਤੁਸੀਂ ਕੀ ਕਰ ਰਹੇ ਹੋ ਛਾਣਬੀਣ ਦੀ?
ਇਹ ਸਾਡੇ ਕੋਲ ਹੁਣ ਇਤਲਾਹ ਆਈ ਹੈ, 10, 10:30 ਥਾਣੇ ਆਏ ਨੇ ਤਰਸੇਮ ਲਾਲ ਜੀ, ਪੱਕੇ ਫੜਾਂ ਤੇ ਉਹਨਾਂ ਦੀ ਆੜ੍ਹਤੀ ਦੁਕਾਨ ਹੈ, ਜਿਨ੍ਹਾਂ ਨੇ ਦੱਸਿਆ ਵੀ ਸਾਡੀ ਰਾਤ ਇੱਥੇ ਚੋਰੀ ਹੋ ਗਈ ਹੈ। ਇੱਕ ਗੱਲਾ ਲੈ ਗਏ ਨੇ, ਗੱਲੇ 'ਚ 30,000 ਰੁਪਇਆ ਕੈਸ਼ ਹੈ ਤੇ ਇੱਕ ਬੈਂਟਰਾ ਲੈ ਗਏ ਨੇ, ਕੁਛ ਲੇਬਰ ਦਾ ਸਮਾਨ ਵਗੈਰਾ ਲੈ ਗਏ ਨੇ। ਉਹਦੇ 'ਚ ਗੱਲੇ 'ਚ ਜ਼ਰੂਰੀ ਕਾਗਜ਼ਾਤ ਨੇ, ਆਪਣਾ ਇਹਨਾਂ ਦਾ ਆੜ੍ਹਤੀ ਦਾ ਹਿਸਾਬ ਕਿਤਾਬ ਜੋ ਹੁੰਦਾ ਹੈ। ਤੇ ਮੈਂ ਮੌਕਾ ਤੇ ਆਇਆ ਤੇ ਅਸੀਂ ਆਲੇ ਦੁਆਲੇ ਹੁਣ ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਹਾਂ ਤੇ ਜੋ ਵੀ ਬਣਦੀ ਕਾਰਵਾਈ ਅੱਗੇ ਫੁਟੇਜ ਤੋਂ ਕਰਾਂਗੇ।